ਤੇ ਜਿੱਡਾ ਇਕੱਠ ਅੱਜ ਹੋਣਾ ਚਾਹੀਦਾ ਸੀ ਨਾ, ਚਾਹੇ ਅਸੀਂ ਓਡਾ ਨਹੀਂ ਕਰ ਸਕੇ। ਪਰ ਇੱਕ ਗੱਲ ਚੇਤਾ ਰੱਖਣਾ, ਜਿੰਨੇ ਬੈਠੇ ਹੋ ਨਾ, ਅੰਦਰ ਭਾਵਨਾ ਲੈ ਕੇ ਬੈਠੇ ਹੋ। ਇੰਨੇ ਵੀ ਖਲੋ ਗਏ ਨਾ ਕਿਤੇ, ਤੇ ਬਹੁਤ ਕੁਝ ਲੈ ਡਿੱਗਾਂਗੇ ਆਪਾਂ। ਇਹ ਯਾਦਗਾਰ ਬਣਨੀ ਚਾਹੀਦੀ ਹੈ। ਮੈਂ ਥੋੜਾ ਜਿਹਾ ਇਹਦੇ ਉੱਤੇ ਬੋਲ ਕੇ ਸਮਾਪਤੀ ਕਰਾਂਗਾ, ਨਹੀਂ ਤੇ ਜੰਗ ਏਡੀ ਵੱਡੀ ਹੈ, ਰੈਫਰੈਂਸ ਜਿੰਨੇ ਮਰਜ਼ੀ ਲੈ ਲਓ, ਦਿੱਤੇ ਜਾ ਸਕਦੇ ਹੈਗੇ ਆ। ਇੱਥੇ ਮੈਂ ਚਾਹੁੰਦਾ ਹਾਂ ਵੀ ਇੱਕ ਛੋਟਾ ਜਿਹਾ ਮਿਊਜ਼ੀਅਮ ਬਣੇ, ਬਹੁਤ ਜ਼ਰੂਰੀ ਹੈ। ਸ਼ਹੀਦਗੰਜ ਗੁਰਦੁਆਰਾ ਬਣਿਆ ਹੋਇਆ ਹੈ ਸਾਡੇ ਕੋਲ, ਯਾਦ ਦੇ ਵਿੱਚ, ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਮਿਊਜ਼ੀਅਮ ਬਣਨਾ ਚਾਹੀਦਾ ਹੈ ਜੀ। ਉਹ ਜਿਹੜੀ ਲੜਾਈ ਹੋਈ ਹੈ, ਇੱਥੇ ਇੱਕ ਛੋਟੀ ਜਿਹੀ ਖੱਡ ਵੀ ਹੋਵੇ ਬਣਾਈ ਹੋਈ, ਜਿਹਦੇ ਅੰਦਰੋਂ ਉਵੇਂ ਪਾਣੀ ਛੱਡਿਆ ਹੋਵੇ ਜੇ, ਉਹ ਇੱਕ ਯਾਦ ਰਹੇਗੀ ਉਸ ਚੀਜ਼ ਦੀ ਕਿ ਇੱਥੇ ਕਦੇ ਸਿੱਖ ਪਾਣੀ ਤੋਂ ਤਿਹਾਏ ਵੀ ਜੂਝਦੇ ਰਹੇ ਆ। ਉਹਨਾਂ ਨੂੰ ਪਾਣੀ ਤੱਕ ਵੀ ਨਹੀਂ ਜੇ ਮਿਲਿਆ ਸੀਗਾ ਜੀ, ਜਦੋਂ ਅੰਗਰੇਜ਼ ਉੱਪਰ ਦੀ ਹੋ ਗਿਆ ਜੀ। ਫੇਰ ਜਿਹੜੀ ਉਹ ਯਾਦਗਾਰ ਬਣਾਈ ਜਾਏ ਨਾ, ਉਹਦੇ ਅੰਦਰ ਇੱਕ ਨਕਸ਼ਾ ਤਿਆਰ ਕਰਵਾਇਆ ਜਾਏ ਵੱਡਾ ਸਾਰਾ। ਉਹ ਜਿਹੜਾ ਨਕਸ਼ਾ ਤਿਆਰ ਹੋਵੇ ਨਾ, ਉਹਦੇ ਵਿੱਚ ਸਾਰੇ ਮੋਰਚੇ ਦਿਖਾਏ ਜਾਣ ਜੀ। ਅੰਗਰੇਜ਼ਾਂ ਦੇ ਕਿਹੜੇ-ਕਿਹੜੇ ਮੋਰਚੇ ਸੀਗੇ, ਕਿਹੜੇ ਪਾਸੇ ਕਿਹੜਾ ਜਰਨੈਲ ਸੀ, ਕਿਹੜੇ ਪਾਸੇ ਕਿਹੜਾ ਜਰਨੈਲ ਸੀ, ਦੂਸਰੇ ਬੰਨੇ ਦੇ ਉੱਤੇ ਸਿੱਖਾਂ ਦੇ ਕਿਹੜੇ ਮੋਰਚੇ ਸੀਗੇ ਜੀ। ਅੱਜ ਕੱਲ੍ਹ ਸਭ ਕੁਝ ਕਿਤਾਬਾਂ 'ਚ ਪਿਆ, ਸਿਰਫ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਹੈ, ਜਦੋਂ ਬਣਾਉਣਾ ਪਊਗਾ ਹਨਾ ਸਾਨੂੰ, ਉਹ ਬਣ ਜਾਏਗਾ ਜੀ। ਉਹ ਨਕਸ਼ਾ ਲੱਗਣਾ ਚਾਹੀਦਾ ਹੈ, ਸਾਡੇ ਨਿਆਣਿਆਂ ਨੂੰ ਪਤਾ ਲੱਗੇ ਜੇ ਵੀ ਭਾਈ ਸਾਡੇ ਬੰਦੇ ਕਿਹੜੇ-ਕਿਹੜੇ ਪਾਸੇ ਖਲੋਤੇ ਹੋਏ ਸਨ ਤੇ ਕਿਹੜਾ-ਕਿਹੜਾ ਜਰਨੈਲ ਸੀ, ਕਿਵੇਂ-ਕਿਵੇਂ ਉਹ ਜੂਝ ਰਹੇ ਸਨ। ਤੇ ਫਿਰ ਇੱਕ ਉਹਦੇ ਅੰਦਰ ਸਕਰੀਨ ਹੋਵੇ ਜਿਹਦੇ ਉੱਤੇ mudki di ladai ਸਵਿਸਥਾਰ ਦੱਸੀ ਗਈ ਹੋਵੇ। ਉਹ ਪੰਜਾਬੀ 'ਚ ਵੀ ਹੋਵੇ, ਉਹ ਅੰਗਰੇਜ਼ੀ 'ਚ ਵੀ ਹੋਵੇ, ਉਹ ਹਿੰਦੀ 'ਚ ਵੀ ਹੋਵੇ, ਤਿੰਨੇ ਭਾਸ਼ਾਵਾਂ 'ਚ ਹੋਵੇ, ਇੱਕ ਸਕਰੀਨ ਲੱਗੀ ਹੋਵੇ, ਉਹਦੇ ਉੱਤੇ ਇੱਕ ਡਾਕੂਮੈਂਟਰੀ ਚੱਲੇ ਜਿਹਦੇ ਵਿੱਚ mudki di ladai, ਜਾਂ ਆਪਾਂ ਇਹ ਕਹਿ ਲਈਏ ਵੀ ਸਿੱਖ ਐਂਗਲੋ ਵਾਰ ਪਹਿਲੀ ਦੇ ਪਹਿਲਾਂ ਕਾਰਨ ਹੋਵਣ, ਫੌਜਾਂ ਕਿਵੇਂ ਆਈਆਂ, ਨਾਲ ਉਹਦੇ history ਦੇ ਰੈਫਰੈਂਸ ਦਿੱਤੇ ਹੋਵਣ, ਨਾਲ ਨਾਲ ਆਵਣ, ਇੱਕ ਡਾਕੂਮੈਂਟਰੀ ਹੋਵੇ ਜਿਹੜੀ ਚੱਲੇ ਤੇ ਉਹਨੂੰ ਲੋਕ ਆ ਕੇ ਦੇਖਣ। ਉਹਦੇ ਅੰਦਰ ਕੇਵਲ mudki ਦੀ ਜੰਗ ਦਾ ਇਤਿਹਾਸ ਹੋਵੇ ਤੇ ਨਾਲ ਉਹਦੇ ਲਿਖ ਦਿੱਤਾ ਜਾਵੇ, ਭਾਈ ਏਦੂ ਅਗਲੀ ਜੰਗ ਫੇਰੂ ਸ਼ਹਿਰ ਹੋਈ ਸੀ ਤੇ ਜਿਹਨੇ ਉਸ ਜੰਗ ਬਾਰੇ ਜਾਣਨਾ ਹੈ ਨਾ, ਉਹ ਇੱਥੋਂ ਫੇਰੂ ਸ਼ਹਿਰ ਜਾਓ ਜੀ। ਇਹ ਚੀਜ਼ ਹਰ ਜਗ੍ਹਾ ਹੋਣੀ ਚਾਹੀਦੀ ਹੈ। ਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਦੂਰ ਦੂਰ ਤੱਕ ਜਾ ਕੇ ਇਹ ਗੱਲਾਂ ਆਖੀਏ, ਭਾਈ mudki ਸ਼ਹਿਰ ਜਾਓ, ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਉਹ ਦਿਖਾ ਕੇ ਲੈ ਕੇ ਆਓ। ਜਿੰਨਾ ਚਿਰ ਸਾਡੇ ਬੱਚਿਆਂ ਨੂੰ ਪਤਾ ਨਹੀਂ ਲੱਗੇਗਾ ਕਿ ਇਹ ਉਹ ਧਰਤੀ ਹੈ ਜਿੱਥੋਂ ਸਿੱਖਾਂ ਦਾ ਰਾਜ ਉਜਾੜਨ ਦੀ ਗੱਲ ਤੁਰੀ ਹੈ, ਤੇ ਸਾਡੇ ਬੱਚਿਆਂ ਦੇ ਅੰਦਰ ਆਪਣੇ ਸਿੱਖ ਰਾਜ ਨੂੰ ਪ੍ਰਾਪਤ ਕਰਨ ਦਾ ਮਾਦਾ ਕਿੱਥੋਂ ਪੈਦਾ ਹੋਏਗਾ?
ਉਹਨਾਂ ਨੂੰ ਦਿਖਾਓ ਤੇ ਸਹੀ ਨਾ। ਆਹ ਉਹ ਧਰਤੀ ਸੀ ਜਿੱਥੇ ਸਿੱਖ ਰਾਜ ਨੂੰ ਉਜਾੜਨ ਦੇ ਲਈ ਅੰਗਰੇਜ਼ਾਂ ਨੇ ਕੰਮ ਸ਼ੁਰੂ ਕੀਤਾ। ਇਹ ਉਹ ਧਰਤੀ ਸੀ ਜਿੱਥੇ ਆਪਣਿਆਂ ਦਾ ਖੂਨ ਬਦਲ ਗਿਆ ਸੀਗਾ। ਇਹ ਉਹ ਧਰਤੀ ਸੀ ਜਿੱਥੇ ਚੱਪਾ ਚੱਪਾ ਧਰਤੀ ਲਈ ਸਾਡੇ ਬਜ਼ੁਰਗ ਸ਼ਹੀਦ ਹੁੰਦੇ ਰਹੇ। ਤੇ ਆਪਣੇ ਬਜ਼ੁਰਗਾਂ ਦੇ ਕਿਰਦਾਰ ਵੇਖੋ ਤੁਸੀਂ, ਅੰਗਰੇਜ਼ਾਂ ਨੇ ਲਿਖੇ ਹੈ, ਆਪਣੇ ਬਜ਼ੁਰਗਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ। ਮੈਂ ਹਮੇਸ਼ਾ ਕਹਿੰਦਾ, ਸਾਡੇ 'ਚ 100 ਔਗਣ ਹੋ ਸਕਦੇ ਆ, ਸਾਡੇ ਬਜ਼ੁਰਗ ਸਾਡੇ ਤੋਂ ਬਹੁਤ ਚੰਗੇ ਸਨ। ਅੰਗਰੇਜ਼ਾਂ ਨੇ ਲਿਖਿਆ ਆਪਣੀਆਂ ਲਿਖਤਾਂ ਦੇ ਅੰਦਰ, mudki ਸ਼ਹਿਰ ਦੀ ਜਦੋਂ ਜੰਗ ਹੋ ਕੇ ਹਟੀ ਆ ਨਾ, ਹੁਣ ਫੌਜਾਂ ਤੇ ਖਿਲਰੀਆਂ ਹੋਈਆਂ ਸਨ, ਰੋਹੀ ਬੀਆਬਾਨ ਸਨ, ਜੰਗਲ ਦਾ ਇਲਾਕਾ ਸੀ ਇਹ ਸਾਰਾ, ਤੇ ਲੋਕ ਰਾਹ ਵੀ ਭਟਕ ਜਾਂਦੇ ਸਨ। ਇੱਕ ਅੰਗਰੇਜ਼ ਲਫਟੈਨ ਰਾਹ ਭੁੱਲ ਗਿਆ, ਸਿੱਖਾਂ ਦੀ ਘੋੜ ਚੜਿਆਂ ਦੀ ਪਲਟਨ ਦੇ ਕਾਬੂ ਆ ਜਾਂਦਾ ਹੈ। ਤੇ ਉਹਨਾਂ ਦਾ ਕਿਰਦਾਰ ਦੇਖੋ, ਤੁਹਾਡੇ ਬਜ਼ੁਰਗਾਂ ਦਾ ਕਿਰਦਾਰ ਕਿਹੋ ਜਿਹਾ ਸੀ, ਉਸ ਅੰਗਰੇਜ਼ ਨੂੰ ਰਾਹ ਦਾ ਖਰਚ ਦੇ ਕੇ ਛੱਡਿਆ ਜਾਂਦਾ ਹੈ। ਉਸ ਅੰਗਰੇਜ਼ ਨੂੰ ਰਾਹ ਦਾ ਖਰਚ ਦੇ ਕੇ ਛੱਡਿਆ ਜਾਂਦਾ ਹੈ। ਕਿਰਦਾਰ ਸੀ ਜੰਗ ਦੇ ਮੈਦਾਨ ਦੇ ਅੰਦਰ ਵੀ ਜੇ। ਇੱਕ ਜਗ੍ਹਾ ਦੇ ਉੱਤੇ ਕੁਝ ਪੂਰਬੀਏ ਸਿਪਾਹੀ ਕਾਬੂ ਆ ਗਏ, ਉਹਨਾਂ ਨੂੰ ਵੀ ਰਾਹ ਦਾ ਖਰਚ ਦੇ ਕੇ ਛੱਡ ਦਿੱਤਾ ਗਿਆ। ਸੋ ਜਿਹੜੀ ਪ੍ਰੇਰਨਾ ਲੈਣੀ ਹੈ ਆਪਣੇ ਬਜ਼ੁਰਗਾਂ ਪਾਸੋਂ ਲੈਣੀ ਹੈ। ਦੂਸਰੀ ਗੱਲ, ਇਹ ਖੱਡ ਦਾ ਬਚਣਾ ਬਹੁਤ ਜ਼ਰੂਰੀ ਹੈ। ਇਹਦੇ ਉੱਤੇ ਮਿਊਜ਼ੀਅਮ ਬਣਨਾ ਚਾਹੀਦਾ, ਇੱਕ ਲਾਇਬ੍ਰੇਰੀ ਬਣਨੀ ਚਾਹੀਦੀ ਹੈ ਨਾਲ, ਬਹੁਤ ਜ਼ਰੂਰੀ ਹੈ। ਤੇ ਮੈਂ ਤੇ ਇਹ ਕਵਾਂਗਾ, ਇੱਕ ਲਾਇਬ੍ਰੇਰੀ ਬਣੇ ਜਿਹਦੇ ਅੰਦਰ ਤੁਸੀਂ ਸਿਰਫ ਤੇ ਸਿਰਫ ਚਾਹੇ ਖਾਲਸਾ ਰਾਜ ਤੇ ਉਹਨਾਂ ਲੜਾਈਆਂ ਦੇ ਨਾਲ ਸੰਬੰਧਿਤ ਕਿਤਾਬਾਂ ਲਿਆ ਕੇ ਰੱਖੋ। ਕਿਤਾਬਾਂ ਇੰਨੀਆਂ ਕੁ ਹੈਗੀਆਂ ਨੇ ਨਾ ਕਿ ਇੱਕ ਲਾਇਬ੍ਰੇਰੀ ਪੂਰੀ ਕੰਪਲੀਟ ਹੋ ਸਕਦੀ ਆ। ਹਜ਼ਾਰਾਂ ਕਿਤਾਬਾਂ ਨੇ, ਉਹ ਲਿਖ ਕੇ ਮੈਂ ਦੇ ਸਕਦਾ ਹੈਗਾ ਤੁਹਾਨੂੰ, ਉਹਨਾਂ ਦੇ ਨਾਂ ਖਰੀਦਣੀਆਂ ਤੁਸੀਂ ਹੈ, ਪਰ ਇੱਥੇ ਬਣਾਓ, ਇੱਥੇ ਬਣਾਓ, ਇੱਥੇ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਇੱਥੇ ਉਹਨਾਂ ਨੂੰ ਨਾਲ ਲੈ ਕੇ ਆਇਆ ਕਰੋ, ਇੱਥੇ ਦਿਖਾਇਆ ਕਰੋ ਕਿ ਭਾਈ ਇਹ ਤੁਹਾਡੇ ਬਜ਼ੁਰਗਾਂ ਦੀ ਵਿਰਾਸਤ ਹੈ ਜਿੱਥੋਂ ਤੁਹਾਡਾ ਰਾਜ ਖੁੱਸਣ ਦੀ ਗੱਲ ਤੁਰੀ ਹੈ। ਪੁੱਤ, ਇਹਨੂੰ ਵਿਸਾਰਿਓ ਨਾ ਕਿਤੇ ਤੁਸੀਂ।